ਜਿਹਦਾ ਇੱਕ ਜੀਵ ਨੇ ਸਵਾਲ ਕੀਤਾ ਸੀ, ਉਹਦਾ ਵੀ ਜਵਾਬ ਦੇ ਦਈਏ ਕਿ ਮਾਲਕੋ, ਘਰਾਂ ਵਿੱਚ ਚਿਰਾਗ ਕਰਨਾ ਚਾਹੀਦਾ ਹੈ, ਜੋਤ ਕਰਨੀ ਚਾਹੀਦੀ ਹੈ ਜਾਂ ਨਹੀਂ? ਤਾਂ ਹੁਣ ਜ਼ਰਾ ਗੌਰ ਕਰਨਾ, ਇਹ ਵੀ ਗੱਲ ਨੂੰ ਥੋੜ੍ਹਾ ਜਿਹਾ ਸਮਝਣਾ ਹੈ ਕਿ ਘਰਾਂ ਦੇ ਵਿੱਚ ਚਿਰਾਗ ਕਰਨਾ ਚਾਹੀਦਾ ਹੈ, ਜੋਤ ਕਰਨੀ ਚਾਹੀਦੀ ਜਾਂ ਨਹੀਂ। ਸੋ ਇਹਦੇ ਦੋ ਜਵਾਬ ਹੈ, ਕਰ ਵੀ ਸਕਦੇ ਆ ਤਾਂ ਨਹੀਂ ਵੀ ਕਰਨੀ ਚਾਹੀਦੀ। ਹੁਣ ਤੁਸੀਂ ਕਹਿੰਦੇ ਦੋ ਜਵਾਬ ਕਿੱਦਾਂ ਹੈ? ਹੁਣ ਦੋ ਜਵਾਬ ਇਹ ਮਤਲਬ ਹੈ, ਜਰਾ ਹੁਣ ਸਮਝਣਾ ਕਿ ਪਹਿਲਾ ਹੈ, ਅਗਰ ਤੁਹਾਡੇ ਅੰਦਰ ਇਸ਼ਕ ਹੈ, ਅਗਰ ਤੁਹਾਡੇ ਅੰਦਰ ਮੁਹੱਬਤ ਹੈ, ਅਗਰ ਵਾਕਈ ਤੁਸੀਂ ਪ੍ਰੇਮ ਨਾਲ ਚਾਹੁੰਦੇ ਹੋ ਤਾਂ ਫਿਰ ਕਰ ਸਕਦੇ ਆ। ਸਮਝਦੇ ਹੋ ਕਿ ਨਹੀਂ? ਪਰ ਅਗਰ ਫਰਜ਼ ਕਰੋ ਤੁਹਾਡੇ ਜੀਵਨ 'ਚ ਦੁੱਖ ਹੈ, ਤੁਹਾਡੇ ਘਰ 'ਚ ਕੋਈ ਪਰੇਸ਼ਾਨੀ ਹੈ, ਬੇਬਰਕਤੀ ਹੈ, ਤੁਹਾਡੇ ਘਰ 'ਚ ਬਿਮਾਰੀ ਹੈ, ਔਰ ਕੋਈ ਆ ਕੇ ਕਹਿ ਦੇਵੇ, ਉਹ ਭਾਈ ਤੁਹਾਡੇ ਘਰ ਤਾਂ ਜਗ੍ਹਾ ਨਿਕਲਦੀ ਹੈ, ਆ ਜਗ੍ਹਾ ਤੇ ਚਿਰਾਗ ਕਰਨ ਨਾਲ ਹੀ ਤੁਹਾਡਾ ਦੁੱਖ ਦੂਰ ਹੋਣਾ ਹੈ, ਔਰ ਫਿਰ ਅਸੀਂ ਸ਼ੁਰੂ ਕਰਦੇ ਹਾਂ ਚਿਰਾਗ ਕਰਨਾ, ਜੋਤ ਕਰਨਾ, ਤਾਂ ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਗਲਤ ਹੈ। ਸਮਝਣਾ ਜ਼ਰਾ। ਹੁਣ ਫਰਜ਼ ਕਰੋ ਇੱਕ ਉਦਾਹਰਨ ਦੇਣ ਲੱਗੇ ਹਾਂ ਕਿ ਇੱਕ ਆਦਮੀ ਦੇ ਘਰ 'ਚ ਬੱਚਾ ਹੈ ਨਹੀਂ, ਜਾਂ ਇੱਕ ਆਦਮੀ ਦੇ ਘਰ 'ਚ ਬੜੀ ਤਕਲੀਫ ਹੈ, ਦੁੱਖ ਹੈ। ਹੁਣ ਉਹਦੇ ਦੁੱਖ ਦਲਿੱਦਰ ਹੈ, ਸਿਹਤ ਠੀਕ ਨਹੀਂ ਰਹਿੰਦੀ, ਬੜਾ ਪਰੇਸ਼ਾਨ ਹੈ ਕੁਝ ਸਾਲਾਂ ਤੋਂ। ਉਹ ਕਿਸੇ ਚੇਲੇ ਨੂੰ ਜਾਂ ਕਿਸੇ ਨੂੰ ਬੁਲਾ ਲੈਂਦਾ ਹੈ, ਹਾਂ ਭਾਈ ਤੇਰੇ ਘਰ 'ਚ ਤਾਂ ਬਾਲਕ ਨਾਥ ਦੀ ਜਗ੍ਹਾ ਨਿਕਲਦੀ ਹੈ, ਉਦਾਹਰਨ ਦੇਣ ਲੱਗੇ ਆ, ਜਾਂ ਤੇਰੇ ਘਰ ਸਿੱਧ ਚਰਨੋਂ ਦੀ ਜਗ੍ਹਾ ਨਿਕਲਦੀ ਹੈ, ਇਸੇ ਲਈ ਤੇਰੇ ਬੱਚਾ ਨਹੀਂ ਹੁੰਦਾ, ਜਾਂ ਤੇਰੀ ਸਿਹਤ ਠੀਕ ਨਹੀਂ ਰਹਿੰਦੀ, ਤੇਰੇ ਘਰ 'ਚ ਬਰਬਾਦੀ ਹੈ, ਭਾਈ ਚਿਰਾਗ ਸ਼ੁਰੂ ਕਰ ਦੇ। ਹੁਣ ਉਹ ਬੰਦਾ ਚਿਰਾਗ ਸ਼ੁਰੂ ਕਰ ਦਿੰਦਾ ਹੈ, ਕਰਤਾ ਸ਼ੁਰੂ ਉਹਦੇ ਕਹਿਣ ਤੇ। ਹੁਣ ਚਿਰਾਗ ਕਰਦਿਆਂ ਨੂੰ ਛੇ ਮਹੀਨੇ ਗੁਜ਼ਰ ਗਏ, ਸਾਲ ਗੁਜ਼ਰ ਗਏ, ਬੱਚਾ ਫਿਰ ਨਹੀਂ ਹੋਇਆ, ਘਰ ਦੇ ਹਾਲਾਤ ਫਿਰ ਠੀਕ ਨਹੀਂ ਹੋਏ, ਸਿਹਤ ਫਿਰ ਵੀ ਠੀਕ ਨਹੀਂ ਹੋਈ। ਤਾਂ ਫਿਰ ਉਹ ਕਹਿੰਦਾ ਹੁਣ ਮੈਂ ਕੀ ਕਰਾਂ? ਫਿਰ ਕਿਸੇ ਹੋਰ ਕੋਲ ਜਾਂਦਾ ਹੈ, ਉਹ ਕਹਿੰਦਾ ਭਾਈ ਉਹ ਸਿੱਧ ਚਰਨੋਂ ਦੀ ਨਹੀਂ, ਤੇਰੇ ਘਰ ਤਾਂ ਬਾਬਾ ਬਾਲਕ ਨਾਥ ਦੀ ਜਗ੍ਹਾ ਬਣਦੀ ਹੈ, ਬਾਲਕ ਨਾਥ ਦੀ ਵੀ ਜੋਤ ਜਗਾ। ਹੁਣ ਉਹ ਬਾਲਕ ਨਾਥ ਦੀ ਵੀ ਸ਼ੁਰੂ ਕਰ, ਸਿੱਧ ਚਰਨੋਂ ਦੀ ਬੰਦ ਨਹੀਂ ਕਰਦਾ, ਡਰਦਾ ਹੈ ਕਿਤੇ ਬੰਦ ਕੀਤੀ ਤੇ ਪਹਿਲਾਂ ਹੀ ਕਰੂਪੀ ਹੈ, ਕਿਤੇ ਹੋਰ ਨਾ ਮੈਂ ਦੁਖੀ ਹੋ ਜਾਵਾਂ। ਉਹਦੀ ਬੰਦ ਨਹੀਂ ਕਰਦਾ, ਇੱਕ ਹੋਰ ਚਿਰਾਗ ਸ਼ੁਰੂ ਕਰ ਦਿੰਦਾ ਬਾਲਕ ਨਾਥ ਦੇ ਨਾਮ ਦਾ, ਕਿ ਬਾਬਾ ਬਾਲਕ ਨਾਥ ਦਾ ਇਹ ਵੀ ਸ਼ੁਰੂ ਕਰ ਦੇਵਾਂ। ਹੁਣ ਉਹ ਵੀ ਕਰ ਦਿੱਤਾ, ਗੱਲ ਫੇਰ ਨਹੀਂ ਬਣੀ, ਸਾਲ ਹੋ ਗਿਆ, ਛੇ ਮਹੀਨੇ ਹੋ ਗਏ, ਫਿਰ ਔਲਾਦ ਨਹੀਂ ਹੋਈ, ਫਿਰ ਤੰਦਰੁਸਤੀ ਨਹੀਂ ਆਈ, ਘਰ ਦਾ ਮਾਹੌਲ ਫਿਰ ਠੀਕ ਨਹੀਂ ਹੋਇਆ, ਫਿਰ ਕਿਸੇ ਹੋਰ ਕੋਲ ਚਲਾ ਗਿਆ। ਮਹਾਰਾਜ ਦੱਸੋ, ਸਿੱਧ ਚਰਨੋਂ ਦੀ ਵੀ ਪੂਜਾ ਹੋ ਰਹੀ ਹੈ, ਬਾਬਾ ਬਾਲਕ ਨਾਥ ਦੀ ਵੀ ਹੋ ਰਹੀ ਹੈ, ਹੁਣ ਹੋਰ ਦੱਸੋ। ਉਹ ਭਾਈ ਤੇਰੇ ਘਰ ਤਾਂ ਲੱਖਾਂ ਦੇ ਦਾਤੇ ਦਾ ਚਿਰਾਗ ਨਿਕਲਦਾ ਹੈ, ਇਸ ਲਈ ਲੱਖਾਂ ਦੇ ਦਾਤੇ ਦੀ ਜੋਤ ਕਰ, ਉਹਦਾ ਚਿਰਾਗ ਜਗਾ। ਹੁਣ ਉਹ ਡਰਦਾ ਹੈ, ਸਿੱਧ ਚਰਨੋਂ ਦਾ ਬੰਦ ਕਰ ਨਹੀਂ ਸਕਦਾ, ਕਿਉਂਕਿ ਸੁਣਿਆ ਬੜੇ ਸਖਤ, ਅਗਰ ਬੰਦ ਕਰ ਦਿੱਤਾ ਤਾਂ ਨਾਰਾਜ਼ ਹੋ ਜਾਣਗੇ, ਕਿਤੇ ਘਰ ਹੀ ਨਾ ਬਰਬਾਦ ਕਰ ਦੇਣ, ਇਸ ਲਈ ਉਹ ਵੀ ਜਲਦਾ ਰਹਿਣ ਦਿਓ। ਬਾਬਾ ਬਾਲਕ ਨਾਥ ਵੀ ਛੱਡ ਨਹੀਂ ਸਕਦੇ, ਕਿਉਂਕਿ ਉਹ ਵੀ ਸਾਲ ਹੋ ਗਿਆ ਕਰਦਿਆਂ ਨੂੰ, ਉਹ ਵੀ ਜਲਦਾ ਰਹਿਣ ਦਿਓ। ਔਰ ਹੁਣ ਲੱਖਾਂ ਦੇ ਦਾਤੇ ਦਾ ਵੀ ਸ਼ੁਰੂ ਕਰ ਦਿਓ, ਤਾਂ ਹੀ ਘਰ 'ਚ ਤਿੰਨ ਤਿੰਨ ਹੁੰਦੇ ਆ, ਔਰ ਕਈ ਜਗ੍ਹਾ ਪੰਜ ਪੰਜ ਹੁੰਦੇ ਆ। ਪੁੱਛੋ ਕਿਹਦਾ ਜੀ, ਉਹਦਾ ਵੀ ਹੈ, ਉਹਦਾ ਵੀ ਹੈ, ਕਈਆਂ ਦਾ ਪਤਾ ਹੀ ਨਹੀਂ ਸਾਨੂੰ ਕਿਹਦਾ ਜਗਾ ਰਹੇ ਹਾਂ ਅਸੀਂ। ਹੁਣ ਲੱਖਾਂ ਦੇ ਦਾਤੇ ਦਾ ਸ਼ੁਰੂ ਕਰ ਦਿੱਤਾ, ਉਹ ਵੀ ਚੱਲ ਰਿਹਾ ਹੈ, ਸਾਲ ਛੇ ਮਹੀਨੇ ਹੋ ਗਏ, ਗੱਲ ਫਿਰ ਵੀ ਨਹੀਂ ਬਣੀ, ਗੱਲ ਫਿਰ ਵੀ ਨਹੀਂ ਬਣੀ, ਤੰਦਰੁਸਤੀ ਫਿਰ ਨਹੀਂ ਆਈ, ਖੁਸ਼ੀਆਂ ਫਿਰ ਨਹੀਂ ਆਈਆਂ। ਕਾਰਨ ਕੀ ਹੈ? ਅਸੀਂ ਮੂਲ ਨੂੰ ਨਹੀਂ ਸਮਝਦੇ, ਜੜ ਨੂੰ ਨਹੀਂ ਸਮਝਦੇ। ਜਿਹੜਾ ਬੰਦਾ ਕਹਿੰਦਾ ਨਾ ਮੈਂ ਘਰ ਦੇ ਵਿੱਚ ਆ ਸਿੱਧ ਚਰਨੋਂ ਦਾ ਚਿਰਾਗ ਕਰ ਰਿਹਾ, ਬਾਲਕ ਨਾਥ ਜੀ ਦਾ ਚਿਰਾਗ ਕਰ ਰਿਹਾ, ਲੱਖਾਂ ਦੇ ਦਾਤੇ ਦਾ ਚਿਰਾਗ ਕਰ ਰਿਹਾ ਹੈ, ਪਰ ਮੇਰੀ ਗੱਲ ਕਿਉਂ ਨਹੀਂ ਬਣ ਰਹੀ? ਉਹ ਗੱਲ ਇਸ ਲਈ ਨਹੀਂ ਤੇਰੀ ਬਣ ਰਹੀ ਕਿਉਂਕਿ ਨਾ ਤੈਨੂੰ ਮਤਲਬ ਸਿੱਧ ਚਰਨੋਂ ਨਾਲ ਹੈ, ਨਾ ਤੈਨੂੰ ਮਤਲਬ ਬਾਬਾ ਬਾਲਕ ਨਾਥ ਨਾਲ ਹੈ, ਨਾ ਤੈਨੂੰ ਮਤਲਬ ਲੱਖਾਂ ਦੇ ਦਾਤੇ ਨਾਲ ਹੈ, ਤੈਨੂੰ ਤਾਂ ਮਤਲਬ ਆਪਣੇ ਜੀਵਨ ਦੀਆਂ ਖੁਸ਼ੀਆਂ ਨਾਲ ਹੈ। ਤੂੰ ਤਾਂ ਉਹਨਾਂ ਦੇ ਨਾਮ ਵਿੱਚ ਪੂਜਾ ਤਾਂ ਆਪਣੀਆਂ ਖੁਸ਼ੀਆਂ ਦੀ ਕਰ ਰਿਹਾ ਹੈ ਕਿ ਮੈਨੂੰ ਖੁਸ਼ੀ ਚਾਹੀਦੀ ਹੈ, ਫਿਰ ਚਾਹੇ ਬਾਬਾ ਬਾਲਕ ਨਾਥ ਤੋਂ ਮਿਲੇ, ਸਿੱਧ ਚਰਨੋਂ ਤੋਂ ਮਿਲੇ, ਲੱਖਾਂ ਦੇ ਦਾਤੇ ਤੋਂ ਮਿਲੇ, ਇਹਨਾਂ ਨਾਲ ਤਾਂ ਮੈਨੂੰ ਮਤਲਬ ਹੀ ਕੋਈ ਨਹੀਂ। ਫਰਜ਼ ਕਰੋ, ਹੁਣ ਫਰਜ਼ ਕਰਨਾ ਹੈ, ਸਮਝਣਾ ਹੈ, ਇੱਕ ਇਨਸਾਨ ਲక్ష్ਮੀ ਦੀ ਪੂਜਾ ਕਰਦਾ ਹੈ, ਇਹ ਲక్ష్ਮੀ ਪੁੱਤਰ ਦੀ ਦਾਤ ਦੇ ਦੇ, ਸਾਲ ਹੋ ਗਿਆ ਨਹੀਂ ਹੋਇਆ, ਤਾਂ ਕੋਈ ਕਹਿੰਦਾ ਲక్ష్ਮੀ ਛੱਡ ਕ੍ਰਿਸ਼ਨ ਨੂੰ ਫੜ ਲੈ। ਉਹ ਫਿਰ ਲక్ష్ਮੀ ਦੀ ਮੂਰਤੀ ਚੱਕ ਕੇ ਕ੍ਰਿਸ਼ਨ ਦੀ ਮੂਰਤੀ ਰੱਖ ਲੈਂਦਾ ਹੈ। ਫਿਰ ਬੇਨਤੀ ਕਰਦਾ ਹੈ, ਹੇ ਭਗਵਾਨ ਸ਼੍ਰੀ ਕ੍ਰਿਸ਼ਨ ਪੁੱਤਰ ਦੀ ਦਾਤ ਦੇ ਦੇ। ਸਾਲ ਹੋ ਗਿਆ, ਪੁੱਤਰ ਫੇਰ ਨਹੀਂ ਮਿਲਿਆ, ਤੰਦਰੁਸਤੀ ਫੇਰ ਨਹੀਂ ਆਈ। ਕੋਈ ਕਹਿੰਦਾ ਭਾਈ ਕ੍ਰਿਸ਼ਨ ਨੂੰ ਛੱਡ ਕੇ ਰਾਮ ਦੀ ਪੂਜਾ ਕਰ, ਉਹ ਕ੍ਰਿਸ਼ਨ ਦੀ ਮੂਰਤੀ ਚੱਕ ਕੇ ਰਾਮ ਦੀ ਰੱਖ ਦਿੰਦਾ ਹੈ। ਹੁਣ ਇਹਦਾ ਮਤਲਬ ਕੀ ਪਤਾ ਲੱਗਦਾ ਹੈ? ਉਹ ਰਾਮ ਦੇ ਰੂਪ ਵਿੱਚ ਕਹਿਣ ਨੂੰ ਰਾਮ ਦੀ ਪੂਜਾ ਕਰ ਰਿਹਾ ਹੈ, ਕਹਿਣ ਨੂੰ ਕ੍ਰਿਸ਼ਨ ਦੀ ਪੂਜਾ ਕਰ ਰਿਹਾ, ਲక్ష్ਮੀ ਦੀ ਪੂਜਾ ਕਰ ਰਿਹਾ, ਪਰ ਉਹ ਉਹਨਾਂ ਦੀ ਨਹੀਂ, ਉਹ ਤਾਂ ਆਪਣੀ ਔਲਾਦ ਦੀ, ਆਪਣੇ ਪੁੱਤਰ ਦੀ, ਆਪਣੀਆਂ ਖੁਸ਼ੀਆਂ ਦੀ ਪੂਜਾ ਕਰ ਰਿਹਾ ਹੈ ਕਿ ਮੈਨੂੰ ਇਹਨਾਂ ਨਾਲ ਮਤਲਬ ਨਹੀਂ ਹੈ, ਮੈਨੂੰ ਤਾਂ ਆਪਣੀ ਖੁਸ਼ੀ ਚਾਹੀਦੀ ਹੈ, ਇਹ ਬਦਲਨੇ ਪੈਣ ਤਾਂ ਮੈਂ ਬਦਲ ਲੂੰ। ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਔਰ ਜਦੋਂ ਅਸੀਂ ਕਿਸੇ ਨਾਲ ਮਤਲਬ ਰੱਖ ਕੇ ਜੁੜਾਂਗੇ ਤਾਂ ਫਿਰ ਉਹਦੀ ਰਹਿਮਤ ਸਾਡੇ ਤੱਕ ਕਿੱਦਾਂ ਆਏਗੀ? ਫਿਰ ਉਹ ਖੁਸ਼ੀਆਂ ਸਾਡੇ ਤੱਕ ਕਿੱਦਾਂ ਆਣਗੀਆਂ? ਖੁਸ਼ੀ ਤਾਂ ਕਦੋਂ ਆਏਗੀ ਕਿ ਜੇ ਮੈਂ ਚਿਰਾਗ ਕਰ ਰਿਹਾ ਹਾਂ ਤਾਂ ਮੈਨੂੰ ਕੋਈ ਮਤਲਬ ਨਹੀਂ ਹੈ ਕਿ ਮੇਰਾ ਦੁੱਖ ਦੂਰ ਹੋਵੇ ਨਾ ਹੋਵੇ, ਮੈਨੂੰ ਧੀ ਮਿਲੇ ਨਾ ਮਿਲੇ, ਪੁੱਤ ਮਿਲੇ ਨਾ ਮਿਲੇ, ਕਿਉਂਕਿ ਮੈਨੂੰ ਦੁਨੀਆ ਨਾਲ ਨਹੀਂ, ਮੈਨੂੰ ਮਤਲਬ ਹੀ ਆਪਣੇ ਮਾਲਿਕ ਨਾਲ, ਇਸ ਲਈ ਉਹਦੇ ਨਾਮ ਦੀ, ਉਹਦੇ ਪਿਆਰ ਵਿੱਚ ਮੈਂ ਉਹਨੂੰ ਯਾਦ ਕਰ ਰਿਹਾ। ਉਹ ਜੋਤ ਦਾ ਫਰਕ ਪੈਂਦਾ ਹੈ, ਉਹ ਚਿਰਾਗ ਦਾ ਅਸਰ ਹੁੰਦਾ ਹੈ। ਪਰ ਅੱਜ ਚਿਰਾਗ ਦੇ ਨਾਂ ਤੇ ਅਸੀਂ ਆਪਣੀਆਂ ਖੁਸ਼ੀਆਂ ਲੱਭ ਰਹੇ ਹਾਂ। ਮਤਲਬ ਤਾਂ ਸਾਨੂੰ ਇਹ ਸਵਾਰਥੀ ਪ੍ਰੇਮ ਹੈ, ਇਹਨੂੰ ਕਹਿੰਦੇ ਵਪਾਰਿਕ ਪ੍ਰੇਮ। ਸੱਚ ਦੱਸਿਓ, ਗੱਲ ਸਹੀ ਹੈ ਕਿ ਨਹੀਂ? ਇਹ ਚਿਰਾਗ ਕਿਉਂ ਘਰ ਚ ਕਰਦੇ ਆ? ਔਰ ਫਿਰ ਕਰ ਤਾਂ ਲੈਂਦੇ ਆ, ਪਰ ਉਨੀ ਸੁੱਚਮਤਾ, ਉਨੀ ਪਵਿੱਤਰਤਾ ਅਸੀਂ ਰੱਖ। ਔਰ ਫਿਰ ਦੂਜਾ ਸਵਾਲ ਪੁੱਛਾਂਗੇ ਕਿ ਅਗਰ ਅਸੀਂ ਘਰ 'ਚ ਜੋਤ ਜਗਾਉਂਦੇ ਆ, ਚਿਰਾਗ ਕਰਦੇ ਆ, ਤਾਂ ਕੀ ਸਾਡੇ ਅੰਦਰ ਪ੍ਰੇਮ ਜ਼ਿਆਦਾ ਜਾਂ ਡਰ ਜ਼ਿਆਦਾ ਹੈ? ਕਿਉਂਕਿ ਉੱਦਾਂ ਨਾ ਚਲੋ ਜਿੱਦਾਂ ਤੁਹਾਨੂੰ ਡਰ ਚਲਾਵੇ, ਉੱਦਾਂ ਚਲੋ ਜਿੱਦਾਂ ਤੁਹਾਨੂੰ ਪ੍ਰੇਮ ਚਲਾਵੇ। ਡਰ ਜ਼ਿਆਦਾ ਕਿਹਨੂੰ ਕਹਿੰਦੇ ਆ? ਉਹ ਭਾਈ ਅਗਰ ਚਿਰਾਗ ਨਾ ਸਹੀ ਹੋਇਆ, ਅਗਰ ਮੈਂ ਚਿਰਾਗ ਬੰਦ ਕਰ ਦਿੱਤਾ ਤਾਂ ਇਹਨਾਂ ਨੇ ਮੈਨੂੰ ਬਰਬਾਦ ਕਰ ਦੇਣਾ ਹੈ, ਇਹਨਾਂ ਨੇ ਮੈਨੂੰ ਤਬਾਹ ਕਰ ਦੇਣਾ ਹੈ। ਇਹਦਾ ਮਤਲਬ ਅਸੀਂ ਡਰ ਦੇ ਨਾਲ ਪੂਜ ਰਹੇ ਹਾਂ, ਪ੍ਰੇਮ ਦੇ ਨਾਲ ਨਹੀਂ। ਔਰ ਜੇ ਪੂਜਾ ਹੀ ਡਰ ਦੇ ਨਾਲ ਹੋ ਰਹੀ ਹੈ, ਚਿਰਾਗ ਹੀ ਡਰ ਦੇ ਨਾਲ ਹੋ ਰਹੇ ਹੈ, ਤਾਂ ਡਰ ਦੇ ਨਾਲ ਕੁਝ ਕਰਾਂਗੇ ਤਾਂ ਜਿਹਦੀ ਖਾਤਰ ਅਸੀਂ ਡਰ ਦੇ ਨਾਲ ਕਰਾਂਗੇ, ਉਹਦੇ ਨਾਲ ਸਾਡਾ ਕਨੈਕਸ਼ਨ ਕਦੀ ਜੁੜ।
ਜੁੜ ਪਾਏਗਾ? ਹੁਣ ਇੱਥੇ ਤੁਸੀਂ ਬੈਠੇ ਹੋ ਡਰ ਦੇ ਨਾਲ, ਅਸੀਂ ਤੁਹਾਨੂੰ ਡਰਾ ਕੇ ਬਿਠਾ ਦਈਏ ਤੇ ਖਬਰਦਾਰ ਕੋਈ ਉੱਠ ਕੇ ਗਿਆ ਫਿਰ ਦੇਖੋ ਅਸੀਂ ਕੀ ਕਰਨਾ। ਤੁਸੀਂ ਡਰ ਕੇ ਬੈਠੋਗੇ ਤਾਂ ਯਾਰ ਕਿਹੜੇ ਵੇਲੇ ਪ੍ਰੋਗਰਾਮ ਖਤਮ ਹੋਵੇ, ਨਿਕਲਾਂ ਫਟਾਫਟ ਇੱਥੋਂ, ਮੈਨੂੰ ਤਾਂ ਡਰਾ ਕੇ ਬਿਠਾਇਆ ਹੈ। ਤਾਂ ਫਿਰ ਤੁਹਾਡਾ ਕਨੈਕਸ਼ਨ ਸਾਡੇ ਨਾਲ ਜੋੜੇ ਨਹੀਂ ਪਾਏਗਾ। ਤਾਂ ਜੇ ਤੁਸੀਂ ਪ੍ਰੇਮ ਨਾਲ ਬੈਠੇ ਹੋ ਤਾਂ ਫਿਰ ਭਾਵੇਂ ਚੌਵੀ ਘੰਟੇ ਬੈਠੇ ਰਹੀਏ, ਤੁਸੀਂ ਆਨੰਦ ਨਾਲ ਬੈਠੋਗੇ, ਕਿਉਂਕਿ ਤੁਹਾਡਾ ਦਿਲ ਸਾਡੇ ਨਾਲ ਜੁੜ ਗਿਆ, ਸਾਡਾ ਦਿਲ ਤੁਹਾਡੇ ਨਾਲ ਜੁੜ ਗਿਆ। ਇਹਨੂੰ ਕਹਿੰਦੇ ਪ੍ਰੇਮ ਦਾ ਕਨੈਕਸ਼ਨ। ਹੁਣ ਅਸੀਂ ਜਿਨ੍ਹਾਂ ਦਾ ਘਰ 'ਚ ਜੋਤ ਚਿਰਾਗ ਕਰਦੇ, ਉੱਥੇ ਪ੍ਰੇਮ ਦਾ ਕਨੈਕਸ਼ਨ ਕੋਈ ਨਹੀਂ ਹੈ, ਉੱਥੇ ਡਰ ਦਾ ਕਨੈਕਸ਼ਨ ਹੈ। ਇਹ ਤਾਂ ਤਬਾਹ ਕਰ ਦੇਣਗੇ ਅਗਰ ਮੈਂ ਚਿਰਾਗ ਨਾ ਕੀਤਾ, ਅਗਰ ਇਦਾਂ ਗਲਤੀ ਹੋ ਗਈ ਤਾਂ ਇਹਨਾਂ ਨੇ ਮੈਨੂੰ ਬਰਬਾਦ ਕਰ ਦੇਣਾ ਹੈ। ਔਰ ਅਗਰ ਡਰ ਦੇ ਨਾਲ ਚੱਲ ਰਹੇ ਹੋ ਤਾਂ ਫਿਰ ਇਹ ਚਿਰਾਗ ਕਰਨ ਦਾ ਕੋਈ ਫਾਇਦਾ ਨਹੀਂ ਹੈ, ਇਹ ਜੋਤ ਕਰਨ ਦਾ ਕੋਈ ਫਾਇਦਾ ਨਹੀਂ ਹੈ, ਬਖਸ਼ਾਓ ਇਹਨੂੰ, ਕਿਉਂਕਿ ਘਰ 'ਚ ਜੀਵਨ 'ਚ ਉੱਦਾਂ ਹੀ ਬੜੀਆਂ ਉਲਝਣਾਂ ਹੈ। ਅਸੀਂ ਹੋਰ ਘਰ ਦੇ ਵਿੱਚ ਜਗ੍ਹਾ ਬਣਾ ਲੈਂਦੇ ਹਾਂ, ਮਜ਼ਾਰਾਂ ਬਣਾ ਲੈਂਦੇ ਹਾਂ, ਜਾਂ ਹੋਰ ਘਰ ਦੇ ਵਿੱਚ ਮੰਦਿਰ ਬਣਾ ਲੈਂਦੇ ਹਾਂ। ਹੁਣ ਪਹਿਲਾਂ ਹੀ ਪਰੇਸ਼ਾਨ ਹੈ, ਆਪਣੀਆਂ ਪਰੇਸ਼ਾਨੀਆਂ ਨੂੰ ਅਸੀਂ ਕਈ ਗੁਣਾ ਹੋਰ ਵਧਾ ਲੈਂਦੇ ਹਾਂ। ਇਸ ਲਈ ਅਸੀਂ ਕਹਿੰਦੇ ਹਾਂ ਕਿ ਬਾਹਰ ਜਗ੍ਹਾ ਬਣਾਉਣ ਨਾਲੋਂ ਉਹ ਆਪਣੇ ਦਿਲ 'ਚ ਆਪਣੇ ਮਾਲਕ ਦੇ ਪਿਆਰ ਦੀ ਜਗ੍ਹਾ ਬਣਾਓ। ਦਿਲ 'ਚ ਸਾਡੇ ਪਿਆਰ ਦੀ ਜਗ੍ਹਾ ਹੈ ਨਹੀਂ, ਦਿਲ 'ਚ ਸਾਡੇ ਵਿਸ਼ਵਾਸ ਨੂੰ ਜਗ੍ਹਾ ਹੈ ਨਹੀਂ, ਦਿਲ 'ਚ ਸਾਡੇ ਮਾਲਿਕ ਦੇ ਪਿਆਰ ਨੂੰ ਜਗ੍ਹਾ ਹੈ ਨਹੀਂ, ਤਾਂ ਘਰ 'ਚ ਕੀ ਫਾਇਦਾ ਜਗ੍ਹਾ ਬਣਾਉਣ ਦਾ? ਮੈਂ ਤਾਂ ਜੀ ਮਜ਼ਾਰ ਬਣਾ ਲਈ, ਮੈਂ ਤਾਂ ਜੀ ਮੰਦਿਰ ਬਣਾ ਲਿਆ, ਮੈਂ ਤਾਂ ਜੀ ਪ੍ਰਤਿਮਾ ਦੀ ਸਥਾਪਨਾ ਕਰ ਲਈ ਉੱਥੇ। ਹਾਂ, ਜਿਹੜੇ ਧਾਰਮਿਕ ਸਥਾਨ ਹੈ ਉੱਥੇ ਪੂਰੇ ਨਿਯਮ ਦੇ ਨਾਲ ਪੂਜਾ ਹੁੰਦੀ ਹੈ, ਪੂਰੇ ਨਿਯਮ ਦੇ ਨਾਲ ਸਭ ਕੁਝ ਹੁੰਦਾ ਹੈ, ਕਿਉਂਕਿ ਜੋ ਇੱਕ ਮੰਦਿਰ ਗੁਰੂ ਘਰ ਦੇ ਵਿੱਚ ਨਿਯਮ ਨਾਲ ਹੋ ਸਕਦਾ, ਉਹ ਘਰਾਂ ਦੇ ਵਿੱਚ ਜਿੱਥੇ ਪਰਿਵਾਰ ਨਾਲ ਬੰਦਾ ਰਹਿੰਦਾ ਉੱਥੇ ਨਿਯਮ ਦੇ ਨਾਲ ਬੰਦਾ ਕੁਝ ਕਰ। ਇਸ ਲਈ ਫਿਰ ਘਰ ਸੱਦ ਕੇ ਗੁਰੂਆਂ ਰਹਿਬਰਾਂ ਦੇ ਨਾਮ ਦਾ ਚਿਰਾਗ ਜਗਾ ਕੇ ਬੇਅਦਬੀ ਕਿਉਂ ਕਰਨੀ? ਇੰਨਾ ਚੰਗਾ ਹੈ ਕਿ ਘਰ 'ਚ ਅਸੀਂ ਸਿਰਫ ਪ੍ਰੇਮ ਦਾ ਦੀਵਾ ਜਗਾਈਏ ਆਪਣੇ ਦਿਲ ਦੇ ਅੰਦਰ, ਵਿਸ਼ਵਾਸ ਦਾ ਦੀਵਾ ਜਗਾਈਏ ਆਪਣੇ ਦਿਲ ਦੇ ਅੰਦਰ। ਔਰ ਫਿਰ ਕਵਾਂਗੇ ਕਿ ਸਾਡੇ ਤੇ ਕਿਰਪਾ ਉਦੋਂ ਹੋਣੀ ਜਦੋਂ ਪ੍ਰੇਮ ਦੇ ਨਾਲ ਜੁੜਾਂਗੇ। ਜੇ ਕਿਸੇ ਲਾਲਚ ਨਾਲ ਜੁੜੇ ਆ ਤਾਂ ਉਹਨਾਂ ਨੂੰ ਵੀ ਪਤਾ ਹੈ ਇਹ ਲਾਲਚੀ ਬੰਦਾ ਹੈ। ਤਾਂ ਤੁਹਾਨੂੰ ਪਤਾ ਲੱਗ ਜਾਵੇ ਤੁਸੀਂ ਕੋਈ ਰਿਸ਼ਤਾ ਤੁਹਾਡੇ ਨਾਲ ਲਾਲਚ ਕਰਕੇ ਜੁੜਿਆ ਹੈ ਤਾਂ ਤੁਸੀਂ ਕਹਿਣਾ ਭਾਈ ਇਹ ਤੋਂ ਦੂਰ ਹੀ ਰਹਿਣਾ ਮੈਂ। ਸਮਝਦੇ ਹੋ ਕਿ ਨਹੀਂ? ਕਿਉਂਕਿ ਬੰਦਾ ਲਾਲਚੀ ਹੈ, ਇਹਨੂੰ ਮੇਰੇ ਨਾਲ ਤਾਂ ਮਤਲਬ ਹੀ ਕੋਈ ਨਹੀਂ। ਹੁਣ ਇਹਨੂੰ ਕੋਈ ਕਹਿ ਦੇਵੇ ਨਾ ਇਹਨੂੰ ਛੱਡ ਕੇ ਉਹਨੂੰ ਫੜ ਲੈ, ਉਹਨੂੰ ਛੱਡ ਕੇ ਇਹਨੂੰ ਫੜ ਲੈਣਾ ਫਟਾਫਟ ਫੜਨ ਨੂੰ। ਤਾਂ ਹੀ ਤਾਂ ਕਿਸੇ ਪੀਰਾਂ ਦੇ ਵੀ ਜਗ ਰਹੇ ਆ, ਪੰਜਾਂ ਪੀਰਾਂ ਦੇ ਵੀ ਜਗ ਰਹੇ ਆ, ਮਾਤਾ ਦੀ ਵੀ ਜੋਤ ਜਗ ਰਹੀ ਹੈ, ਬਾਬਾ ਬਾਲਕ ਨਾਥ ਜੀ ਵੀ ਜਗ ਰਹੀ ਹੈ, ਸ਼ਿਵ ਚਰਨੋਂ ਦੀ ਵੀ ਜਗ ਰਹੀ ਹੈ। ਇੱਕ ਘਰ 'ਚ ਕਿੰਨੇ ਕੁ ਜਗ ਰਿਹਾ ਹੈ, ਕਿਉਂਕਿ ਇੱਕ ਤੇ ਵਿਸ਼ਵਾਸ। ਇਹ ਲਈ ਤੁਹਾਨੂੰ ਕਹੀਦਾ ਚਿਰਾਗ ਛੱਡੋ, ਜੋਤਾਂ ਛੱਡੋ, ਫੜ ਲਓ ਮਾਲਕ ਦੇ ਲੜ ਨੂੰ, ਜੁੜ ਜਾਓ ਸਾਡੇ ਨਾਲ, ਦੇਖੋ ਤੁਹਾਨੂੰ ਕਿਸ ਮੰਜ਼ਿਲ ਤੇ ਲੈ ਕੇ ਜਾਂਦੇ ਆ। ਪਰ ਨਹੀਂ, ਉੱਥੇ ਵੀ ਡਰ, ਲੈ ਜੀ ਜੇ ਬਖਸ਼ਾ ਲਿਆ, ਜੇ ਛੱਡ ਦਿੱਤਾ ਤਾਂ ਫਿਰ ਤਾਂ ਸਹੀ ਬਰਬਾਦ ਹੋ ਜਾਵਾਂਗੇ। ਉਹ ਡਰ ਹੈ। ਔਰ ਜਦੋਂ ਸਾਡੇ ਅੰਦਰ ਡਰ ਪੈਦਾ ਹੋ ਜਾਂਦਾ ਹੈ ਤੇ ਇਹਦਾ ਮਤਲਬ ਅਸੀਂ ਭਗਵਾਨ ਦੀ ਪੂਜਾ ਨਹੀਂ ਕਰ ਰਹੇ, ਆਪਣੇ ਡਰ ਦੀ ਪੂਜਾ ਕਰ ਰਹੇ ਹਾਂ, ਕਿਉਂਕਿ ਡਰ ਨੂੰ ਹੀ ਮੰਨ ਰਹੇ ਹਾਂ ਨਾ, ਅੱਗੇ ਰੱਖ ਰਹੇ ਹਾਂ। ਔਰ ਪਰਮਾਤਮਾ ਤੱਕ ਪਹੁੰਚਣਾ ਹੈ ਤਾਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ। ਇਸ ਲਈ ਜ਼ਰਾ ਸਮਝਣਾ, ਸਾਨੂੰ ਵੀ ਹੁੰਦਾ ਕੋਈ ਸਾਡੇ ਕੋਲ ਸਤਸੰਗ ਦੀ ਚਰਨ ਪ੍ਰਵੇਸ਼ ਦੀ ਡੇਟ ਮੰਗਦਾ ਸੀ, ਕਹਿੰਦੇ ਪਹਿਲਾਂ ਪੁੱਛੋ ਤਾਂ ਸਹੀ, ਨਾਮਦਾਨ ਲਿਆ ਹੈ, ਇਹ ਸਾਡੇ ਨਾਲ ਪਿਆਰ ਕਰਦਾ ਜਾਂ ਸਿਰਫ ਇਸ ਲਈ ਕਿ ਮਾਲਕੋ ਮੇਰੇ ਘਰ 'ਚ ਦੁੱਖ ਹੈ, ਮੇਰੇ ਘਰ 'ਚ ਆ ਪਰੇਸ਼ਾਨੀ ਹੈ, ਬਸ ਤੁਸੀਂ ਆ ਕੇ ਠੀਕ ਕਰ ਦਿਓ, ਤਾਂ ਫਿਰ ਭਾਈ ਡੇਟ ਨਹੀਂ ਮਿਲਣੀ, ਕਿਉਂਕਿ ਅਸੀਂ ਜਰਾ ਹੁਣ ਆਪ ਹੀ ਸਮਝ ਲਓ ਕੀ ਕਹਿਣਾ ਚਾਹੁੰਦੇ ਹਾਂ। ਪਿਆਰ ਨਾਲ ਬੁਲਾਓ ਕਿ ਪਿਆਰ ਹੈ ਮਾਲਕਾਂ ਦੇ ਨਾਲ, ਤਾਂ ਜੰਗਲ 'ਚ ਵੀ ਆਉਣ ਨੂੰ। ਤਾਂ ਜੇ ਤੁਸੀਂ ਸਮਝਦੇ ਹੋ ਕਿ ਬਸ ਮਾਲਕ ਆਉਣ ਤਾਂ ਸਾਡਾ ਇਹਨੂੰ ਕਰ ਦੇਣ, ਇੱਦਾਂ ਕਰ ਦੇਣ, ਤਾਂ ਭਾਈ ਫਕੀਰਾਂ ਦੀ ਤਾਂ ਨਜ਼ਰ ਹੀ ਕਰਦੀ ਹੈ ਜੋ ਕੁਛ ਕਰਦੀ। ਹੋਰ ਕੋਈ ਹੁਣ ਕਈ ਕਹਿ ਦਿੰਦੇ ਜੀ ਆਹ ਫਕੀਰ ਹਵਨ ਕਰਦੇ ਐ, ਸਮਝਦੇ ਹੋ ਕਿ ਨਹੀਂ? ਆ ਸਾਨੂੰ ਪਤਾ ਲੱਗਾ ਇੰਗਲੈਂਡ ਗਏ ਕਿ ਜਿੱਥੇ ਹਵਨ ਦੇ ਨਾਂ ਤੇ ਪੈਸੇ ਲਏ ਜਾਂਦੇ ਆ। ਹਵਨ ਕੋਈ ਕਹ ਹਵਨ ਤਾਂ ਕੋਈ ਫਕੀਰ ਕਰਦਾ ਹੀ ਨਹੀਂ ਹੈ। ਕਿਹੜਾ ਇੱਥੇ ਹਵਨ ਹੁੰਦਾ ਹੈ? ਹੁੰਦਾ ਕੋਈ ਹਵਨ ਦਾ ਮਤਲਬ ਸਮਝਦੇ ਹੋ ਨਾ? ਅੱਗ ਬਾਲੀ ਹੋਈ ਹੈ, ਵਿੱਚ ਆਹੂਤੀਆਂ ਪਾਈਆਂ ਜਾਂਦੀਆਂ ਹੈ, ਵਿੱਚ ਘੇ ਪਾਇਆ ਜਾਂਦਾ ਹੈ, ਇਹ ਪਾਇਆ ਜਾਂਦਾ ਹੈ, ਉਹ ਪਾਇਆ ਜਾਂਦਾ ਹੈ। ਇਹ ਕਿਹਾ ਫਕੀਰ ਹਵਨਾਂ ਨਾਲ ਕੁਛ ਨਹੀਂ ਕਰਦੇ, ਉਹ ਫਕੀਰ ਜੋ ਕਰਦੇ ਆਪਣੀ ਰਹਿਮਤ ਦੀਆਂ ਨਜ਼ਰਾਂ ਨਾਲ ਹੀ ਕਰਦੇ ਆ। ਇਹ ਤਾਂ ਇੱਕੋ ਹੀ ਕਰੀਦਾ ਹੈ ਕਿ ਤੁਹਾਡੇ ਅੰਦਰ ਹਿੰਮਤ, ਪਿਆਰ, ਵਿਸ਼ਵਾਸ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਅੰਦਰਲੀਆਂ ਚਿੰਤਾਵਾਂ, ਡਰ, ਫਿਕਰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਵਹਿਮਾਂ ਭਰਮਾਂ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਜੀਵਨ ਨੂੰ ਐਸਾ ਸ਼ੁੱਧ ਬਣਾਉਣਾ ਚਾਹੁੰਦੇ ਹਾਂ ਅਸੀਂ। ਕਿਉਂਕਿ ਕਈ ਵਾਰ ਦੱਸਿਆ ਕਿ ਜਿਹੜਾ ਸੋਨਾ ਸ਼ੁੱਧ ਹੋਵੇ ਨਾ, ਫਿਰ ਵੈਲਿਊ ਵੀ, ਕੀਮਤ ਵੀ ਉਹਦੀ ਪੈਂਦੀ ਹੈ। ਗੱਲ ਤਾਂ ਸਾਰੀ ਸ਼ੁੱਧਤਾ ਦੀ ਹੈ। ਇਸ ਲਈ ਅਗਰ ਕੋਈ ਕਵੇ ਮਾਲਕਾਂ ਦੇ ਦਰਬਾਰ ਤੇ ਹਵਨ ਵਾਸਤੇ ਕੋਈ ਸੇਵਾ ਦਿਓ, ਤਾਂ ਸਮਝ ਲਓ ਤੁਹਾਨੂੰ ਠੱਗ ਰਿਹਾ ਉਹ, ਸਮਝਦੇ ਹੋ ਕਿ ਨਹੀਂ? ਹਾਂ, ਨਿਆਜ਼ ਜ਼ਰੂਰ ਹਜ਼ੂਰ ਦੇ ਦਰਬਾਰ ਤੇ ਦਿੱਤੀ ਜਾਂਦੀ ਹੈ। ਔਰ ਨਿਆਜ਼ ਦਾ ਵੀ ਮਤਲਬ ਹੈ ਜਿਹੜਾ ਨਿਆਜ਼ ਦਿੰਦਾ ਹੈ ਤੇ ਇਹਦਾ ਮਤਲਬ ਆਪਣਾ ਵਿਸ਼ਵਾਸ ਪੇਸ਼ ਕਰ ਰਿਹਾ ਹੈ, ਕਿਉਂਕਿ ਮੈਂ ਨਿਆਜ਼ ਦੇ ਰਿਹਾ ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ ਨਿਆਜ਼ ਉਹੀ ਦਿੰਦਾ ਹੈ ਜਿਹਨੂੰ ਵਿਸ਼ਵਾਸ ਹੋਵੇ ਕਿ ਮੇਰੀ ਝੋਲੀ ਜ਼ਰੂਰ, ਔਰ ਜਿਹਦੇ ਅੰਦਰ ਇਹ ਵਿਸ਼ਵਾਸ ਹੁੰਦਾ ਫਿਰ ਉਹਦੀ ਝੋਲੀ ਭਰਦੀ ਵੀ। ਤਾਂ ਜਿਹੜਾ ਕਵੇ ਪਹਿਲਾਂ ਰਹਿਮਤ ਹੋਵੇ ਫਿਰ ਨਿਆਜ਼ ਦੇਵਾਂਗੇ, ਤੇ ਇਹਦਾ ਮਤਲਬ ਇਹਦੇ ਅੰਦਰ ਵਿਸ਼ਵਾਸ ਹੀ ਨਹੀਂ ਹੈ। ਔਰ ਜਿਹਦੇ ਅੰਦਰ ਭਾਂਡਾ ਹੀ ਤਿਆਰ ਨਾ ਹੋਵੇ ਤਾਂ ਮਾਲਿਕ ਨੇ ਭਰਨਾ ਕਿੱਥੋਂ ਹੈ? ਸਮਝ ਆ ਰਹੀ ਸਾਡੀ ਗੱਲ? ਕਿਉਂਕਿ ਕਿਤੇ ਵੀ ਇਨਸਾਨ ਚਾਹੇ ਪ੍ਰਸ਼ਾਦ ਹੈ ਚਾਹੇ ਨਿਆਜ਼ ਹੈ, ਕਿਉਂਕਿ ਨਿਆਜ਼ ਕੀ ਹੈ? ਇੱਕ ਪ੍ਰਸ਼ਾਦ ਹੈ। ਅੱਜ ਤੁਸੀਂ ਲੰਗਰ ਛਕਣਾ, ਪ੍ਰਸ਼ਾਦ ਖਾਣਾ ਕਿ ਨਹੀਂ? ਹੁਣ ਕਿੰਨੇ ਜੀਵਾਂ ਦੇ ਮੂੰਹ 'ਚ ਉਹ ਅੰਨ ਜਾਂਦਾ ਹੈ, ਉਹ ਨਿਆਜ਼ ਦਾ ਪ੍ਰਸ਼ਾਦ ਜਾਂਦਾ ਹੈ, ਕਿੰਨੇ ਜੀਵਾਂ ਦੇ ਅੰਦਰ ਉਹ ਰਹਿਮਤ ਜਾਂਦੀ ਹੈ। ਔਰ ਇਹ ਰਹਿਮਤਾਂ ਜਦੋਂ ਸਭ ਦੇ ਅੰਦਰ ਜਾਂਦੀ ਹੈ ਤਾਂ ਫੇਰ ਹੀ ਉਹ ਜੀਵ ਦੀਆਂ ਝੋਲੀਆਂ ਭਰਦੀਆਂ ਹੈ ਜਿਹਨੇ ਨਿਆਜ਼ ਦਿੱਤੀ ਹੁੰਦੀ ਹੈ। ਇਹ ਲਈ ਸਮਝ ਲੈਣਾ ਸਾਰਿਆਂ ਨੇ। ਸੋ ਨਿਆਜ਼ ਦੇਣ ਦਾ ਮਤਲਬ ਕੀ ਹੈ? ਕਿ ਪਹਿਲਾ ਨਿਆਜ਼ ਉਹੀ ਹਾਜ਼ਰ ਕਰਦਾ ਹੈ ਜਿਹਨੂੰ ਪਤਾ ਹੈ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ ਕਿ ਆਹ ਮੈਂ ਰਹਿਮਤ ਨਿਆਜ਼ ਦਾ ਬੀਜ ਬੋਣਾ ਹੈ ਤਾਂ ਖੁਸ਼ੀਆਂ ਦਾ ਫਲ।
ਤਾਂ ਹੀ ਤਾਂ ਜੀਸਸ ਕ੍ਰਾਈਸਟ ਦੀ ਗੱਲ ਇੱਥੇ ਦੁਹਰਾਵਾਂਗੇ ਕਿ ਜੀਸਸ ਨੇ ਕਿਹਾ ਹੈ, ਇੱਕ ਉਹ ਹੁੰਦੇ ਹੈ, ਉਹ ਕਹਿੰਦੇ ਪਹਿਲਾਂ ਮੈਂ ਦੇਖਣਾ ਹੈ, ਫਿਰ ਮੈਂ ਮੰਨਣਾ ਹੈ। ਇਹ ਬਾਈਬਲ ਦੀ ਲਾਈਨ ਹੈ ਕਿ ਪਹਿਲਾਂ ਮੈਂ ਦੇਖਣਾ ਹੈ, ਫਿਰ ਮੈਂ ਮੰਨਣਾ ਹੈ। ਜੀਸਸ ਕਹਿੰਦੇ ਉਹ ਖਾਲੀ ਰਹਿ ਜਾਂਦੇ ਹੈ, ਉਹਨਾਂ ਨੂੰ ਕੁਝ ਨਹੀਂ ਮਿਲਦਾ। ਔਰ ਦੂਸਰੇ ਉਹ ਹੈ ਜਿਹੜੇ ਕਹਿੰਦੇ ਪਤਾ ਹੈ ਸਾਨੂੰ ਕਿ ਪਹਿਲਾਂ ਸਾਨੂੰ ਮੰਨਣਾ ਪੈਣਾ ਹੈ, ਯਕੀਨ ਕਰਨਾ ਪੈਣਾ ਹੈ, ਫੇਰ ਹੀ ਸਾਨੂੰ ਮਿਲੇਗਾ। ਯਾਨੀ ਕਿੱਦਾਂ ਕਿਹਾ ਉਹਨਾਂ ਨੇ? ਪਹਿਲੇ ਉਹ ਹੈ ਜਿਹੜੇ ਕਹਿੰਦੇ ਹੈ ਕਿ ਪਹਿਲਾਂ ਸਾਨੂੰ ਮਿਲੇ, ਫਿਰ ਅਸੀਂ ਯਕੀਨ ਕਰਾਂਗੇ, ਪਰ ਕਹਿੰਦੇ ਉਹ ਖਾਲੀ ਰਹਿ ਜਾਂਦੇ, ਉਹਨਾਂ ਨੂੰ ਕੁਝ ਨਹੀਂ ਮਿਲਦਾ। ਤਾਂ ਦੂਸਰੇ ਉਹ ਹੈ, ਉਹਨਾਂ ਨੂੰ ਪਤਾ ਪਹਿਲਾਂ ਸਾਨੂੰ ਵਿਸ਼ਵਾਸ ਕਰਨਾ ਪੈਣਾ, ਫੇਰ ਹੀ ਸਾਨੂੰ ਮਿਲੇਗਾ। ਜਿੱਦਾਂ ਕਿਸਾਨ ਨੂੰ ਪਤਾ ਪਹਿਲਾਂ ਹੀ ਮੈਨੂੰ ਬੀਜ ਬੋਣਾ ਪੈਣਾ, ਫਿਰ ਮੈਨੂੰ ਫਸਲ ਮਿਲਣੀ ਹੈ। ਸਮਝਦੇ ਹੋ ਕਿ ਨਹੀਂ? ਇੱਕ ਬੰਦਾ ਕਹੇ ਨਹੀਂ ਜੀ ਡਾਕਟਰ ਸਾਹਿਬ, ਪਹਿਲਾਂ ਮੈਨੂੰ ਠੀਕ ਕਰੋ, ਫਿਰ ਮੈਂ ਤੁਹਾਡੀ ਦਵਾਈ ਲੈਣ ਆਊਂ। ਜ਼ਰਾ ਸੋਚੋ ਫਿਰ ਫਿਰ ਕੀ ਹੋਣਾ ਹੈ? ਮੈਂ ਤਾਂ ਤਾਂ ਮੰਨੂ ਡਾਕਟਰ ਬੜਾ ਪ੍ਰਸਿੱਧ ਆ, ਪਹਿਲਾਂ ਮੈਨੂੰ ਠੀਕ ਕਰ, ਫਿਰ ਤੇਰੇ ਕੋਲ ਆਊਂਗਾ, ਚੈੱਕਅਪ ਕਰਾਊਂਗਾ, ਦਵਾਈ ਲਾਊਂਗਾ। ਇਹ ਤਾਂ ਮੂਰਖਤਾ ਦੇ ਸਵਾਲ ਹੈ, ਕਿਉਂਕਿ ਸਮਝਦਾਰ ਨੂੰ ਪਤਾ ਹੈ। ਇਹ ਤਾਂ ਉਹੀ ਗੱਲ ਹੋ ਗਈ, ਖਾਣੇ ਦੀ ਥਾਲੀ ਸਾਹਮਣੇ, ਲੈ ਮੈਂ ਤਾਂ ਫਿਰ ਮੰਨਾਂ ਖਾਣਾ ਖਾਣਾ ਹੈ, ਪਹਿਲਾਂ ਮੇਰਾ ਪੇਟ ਭਰੇ ਫਿਰ ਖਾ ਕੇ ਦਿਖਾਊਂ, ਫਿਰ ਮੰਨੂ। ਉਹ ਭਾਈ ਖਾਣਾ ਖਾਊਂਗਾ ਪੇਟ, ਸਮਝਦੇ ਹੋ ਕਿ ਨਹੀਂ? ਤਾਂ ਜਿਹੜਾ ਉਹੀ ਗੱਲ ਹੋਵੇ ਨੱਥੂ ਲਾਲ ਵਾਂਗੂ। ਨੱਥੂ ਲਾਲ ਕੀ ਕਹਿੰਦਾ ਹੈ ਡਾਕਟਰ ਨੂੰ ਜਾ ਕੇ? ਡਾਕਟਰ ਨੂੰ ਜਾ ਕੇ ਬੇਨਤੀ ਕਰਦਾ ਹੈ, ਯਾਨੀ ਦੁੱਖ ਦੱਸਦਾ ਹੈ। ਕਹਿੰਦਾ ਡਾਕਟਰ ਸਾਹਿਬ ਬੜੀ ਪਰੇਸ਼ਾਨੀ ਹੈ। ਡਾਕਟਰ ਕਹਿੰਦਾ ਕੀ ਪਰੇਸ਼ਾਨੀ ਹੈ? ਕਹਿੰਦਾ ਡਾਕਟਰ ਸਾਹਿਬ ਦੋ ਤਿੰਨ ਬਿਮਾਰੀਆਂ ਹੈ। ਡਾਕਟਰ ਕਹਿੰਦਾ ਕਿਹੜੀ ਕਿਹੜੀ ਬਿਮਾਰੀ ਹੈ? ਕਹਿੰਦਾ ਜੀ ਪਹਿਲੀ ਬਿਮਾਰੀ ਤਾਂ ਇਹ ਹੈ ਕਿ ਜਦੋਂ ਮੈਂ ਰੋਟੀ ਖਾਂਦਾ ਮੇਰਾ ਢਿੱਡ ਭਰ ਜਾਂਦਾ ਹੈ। ਉਹ ਦੂਜੀ ਬਿਮਾਰੀ ਹੈ ਕਿ ਜਦੋਂ ਮੈਂ ਨਹਾਉਂਦਾ ਇਹ ਗਿੱਲਾ ਹੋ ਜਾਂਦਾ ਹੈ। ਡਾਕਟਰ ਨੇ ਸਮਝ ਲਿਆ ਪਾਗਲ ਹੀ ਹੈ ਕੋਈ। ਡਾਕਟਰ ਕਹਿੰਦਾ ਲੈ, ਉਹਨਾਂ ਨਾ ਇੱਕ ਪੱਤਾ ਗੋਲੀਆਂ ਦਾ ਲਿਖ ਕੇ ਦਿੱਤਾ ਔਰ ਇੱਕ ਪੱਤਾ ਆਪਣੇ ਕੋਲੋਂ ਦਿੱਤਾ, ਕਹਿੰਦਾ ਹਜ਼ਾਰ ਰੁਪਇਆ ਦੇ। ਉਹ ਕਹਿੰਦਾ ਡਾਕਟਰ ਇੰਨੀ ਫੀਸ? ਕਹਿੰਦਾ ਕੀ ਕਰਾਂ, ਤੇਰੀ ਬਿਮਾਰੀ ਵੀ ਸਪੈਸ਼ਲ ਹੈ ਭਾਈ, ਔਰ ਸਪੈਸ਼ਲ ਬਿਮਾਰੀ ਦੀ ਫੀਸ ਵੀ ਸਪੈਸ਼ਲ ਹੁੰਦੀ ਹੈ। ਹੁਣ ਨਾ ਚਾਹੁੰਦੇ ਹੋਇਆਂ ਵੀ ਦੇਣਾ ਪੈ ਗਿਆ ਕਿ ਉਹ ਡਾਕਟਰ ਕੋਲ ਬੈਠਾ ਹੈ। ਕਹਿੰਦਾ ਡਾਕਟਰ ਸਾਹਿਬ ਦਵਾਈ ਖਾਣੀ ਕਿੱਦਾਂ? ਉਹ ਕਹਿੰਦੇ ਫਿਰ ਇੱਦਾਂ ਕਰਨਾ, ਇੱਕ ਗੋਲੀ ਰਾਤ ਨੂੰ ਸੌਣ ਤੋਂ ਬਾਅਦ ਖਾ ਲਈ, ਇੱਕ ਗੋਲੀ ਸਵੇਰ ਨੂੰ ਉੱਠਣ ਤੋਂ ਪਹਿਲਾਂ ਖਾਣੀ ਹੈ। ਯਾਦ ਰੱਖੀ, ਸੌਣ ਤੋਂ ਬਾਅਦ ਖਾਣੀ ਹੈ, ਉਹ ਜਾਗਣ ਤੋਂ ਪਹਿਲਾਂ ਖਾਣੀ ਹੈ। ਇਹ ਦਵਾਈ ਨਾਲ ਅਸਰ ਫੇਰ ਹੀ ਕਰਨਾ ਅਗਰ ਇਹ ਚੀਜ਼ ਦੀ ਪਾਬੰਦੀ ਕਰੂੰਗਾ। ਹੁਣ ਨੱਥੂ ਲਾਲ ਲੈ ਕੇ ਆ ਗਿਆ, ਕਹਿੰਦਾ ਮੈਂ ਤਾਂ ਸੋਚਿਆ ਇਹ ਡਾਕਟਰ ਨੂੰ ਠੱਗਾਂਗੇ, ਡਾਕਟਰ ਨੇ ਮੈਨੂੰ ਠੱਗ ਲਿਆ। ਸਮਝਦੇ ਹੋ ਕਿ ਨਹੀਂ? ਸੋ ਦੱਸਣਾ ਕੀ ਚਾਹੁੰਦੇ ਅਸੀਂ, ਕੁਝ ਇਨਸਾਨ ਹੁੰਦੇ ਐ ਕਿ ਜਿਹੜੇ ਨੱਥੂ ਲਾਲ ਵਰਗੇ ਨਾ ਸਮਝ ਹੁੰਦੇ ਐ ਕਿ ਖਾਣਾ ਖਾਂਦਾ ਤਾਂ ਮੇਰਾ ਪੇਟ ਭਰ ਜਾਂਦਾ ਹੈ, ਨਹਾਉਂਦਾ ਤਾਂ ਮੈਂ ਗਿੱਲਾ ਹੋ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਆਹੀ ਚੀਜ਼ਾਂ ਇਹਨਾਂ ਦੀਆਂ ਹੁੰਦੀਆਂ ਨਾ ਸਮਝਾਂ ਦੀਆਂ ਕਿ ਪਹਿਲਾਂ ਇਦਾਂ ਹੋਵੇ ਤਾਂ ਫਿਰ ਇਦਾਂ ਕਰਾਂਗੇ। ਤਾਂ ਜਿਹੜੇ ਸਮਝਦਾਰ ਹੈ ਉਹਨਾਂ ਨੂੰ ਪਤਾ ਹੈ, ਜਿੱਦਾਂ ਕਬੀਰ ਸਾਹਿਬ ਕਹਿੰਦੇ, ਦੀਏ ਬਿਨਾ ਕੁਛ ਨਾਹੀ ਮਿਲਤਾ, ਆਗੇ ਖਰਚਾ ਪਾਣੀ, ਕਬੀਰ ਉਧਾਰੀ ਨਾ ਚਲੇ ਦੁੱਖ ਪਾਵੇ ਪ੍ਰਾਣੀ। ਉਹ ਕਹਿੰਦੇ ਉਹਦੇ ਘਰ ਉਧਾਰ ਨਹੀਂ ਚੱਲਦਾ, ਉੱਥੇ ਜਿੱਦਾਂ ਦਾ ਤੂੰ ਦੇਏਗਾ ਉਦਾਂ ਦਾ ਤੂੰ ਪਾਏਗਾ। ਦੀਏ ਬਿਨਾ ਕੁਛ ਨਾ ਮਿਲੇ। ਅਗਰ ਤੂੰ ਰੱਬ ਦੇ ਘਰੋਂ ਕੁਛ ਚਾਹੁੰਦਾ ਹੈ ਤਾਂ ਤੈਨੂੰ ਇੱਥੇ ਕੁਛ ਨਾ ਕੁਛ ਕਰਨਾ, ਤੈਨੂੰ ਨੇਕੀਆਂ ਕਰਨੀਆਂ, ਤੈਨੂੰ ਸੇਵਾ ਕਰਨੀ, ਤੈਨੂੰ ਅੱਛਾਈ ਕਰਨੀ। ਹੁਣ ਇੱਥੇ ਅੱਛਾ ਕਰੇਗਾ ਤਾਂ ਫੇਰ ਹੀ ਉਹਦੇ ਘਰੋਂ ਅੱਛਾ ਫਲ ਮਿਲੇਗਾ। ਇਹਨੂੰ ਕਹਿੰਦੇ ਦੀਏ ਬਿਨਾ ਕੁਛ ਨਾ ਮਿਲੇ, ਆਗੇ ਖਰਚਾ ਪਾਣੀ। ਉਹ ਕਹਿੰਦੇ ਖਰਚਾ ਪਾਣੀ ਉਦੋਂ ਹੀ ਮਿਲਣਾ ਹੈ ਜਦੋਂ ਪਹਿਲਾਂ। ਹੁਣ ਅਸੀਂ ਸਰਕਾਰ ਨੂੰ ਨਾ ਅਗਰ ਥੋੜਾ ਥੋੜਾ ਆਪਣਾ ਟੈਕਸ ਕਟਾਉਂਦੇ ਆ ਤਾਂ ਪੈਨਸ਼ਨ ਵੀ ਫੇਰ ਹੀ ਮਿਲਦੀ ਹੈ ਕਿ ਨਹੀਂ? ਜਰਾ ਜਵਾਬ ਦੇ ਦੇਣਾ, ਸਰਕਾਰੀ ਨੌਕਰੀ ਕਰਦੇ ਨੂੰ ਪਤਾ ਹਰ ਮਹੀਨੇ ਉਹਨਾਂ ਦੀ ਸੈਲਰੀ ਚੋਂ ਉਹ ਕੀ ਕੀ ਕੱਟਿਆ ਜਾਂਦਾ, ਕੋਈ ਟੈਕਸ ਵਗੈਰਾ ਕਿਹਾ ਜਾਂਦਾ ਹੈ, ਉਹ ਉਹਨੂੰ ਸਰਕਾਰ ਜਮ੍ਹਾਂ ਕਰਦੀ ਹੈ, ਤਾਂ ਫਿਰ ਬੰਦੇ ਨੂੰ ਬਾਅਦ ਚੋਂ ਪੈਨਸ਼ਨ ਵੀ ਉਹਦੇ ਹਿਸਾਬ ਨਾਲ ਹੀ ਮਿਲਦੀ ਹੈ। ਹੁਣ ਜੇ ਆਪਾਂ ਟੈਕਸ ਹੀ ਨਾ ਕਟਾਵਾਂਗੇ ਤਾਂ ਪੈਨਸ਼ਨ ਸਰਕਾਰ ਨੇ ਕਿੱਥੋਂ ਦੇਣੀ ਹੈ? ਸਮਝ ਆ ਰਹੀ ਹੈ ਨਹੀਂ ਸਾਡੀ ਗੱਲ? ਹੁਣ ਇਹਨੂੰ ਦੱਸਿਆ ਜਾਂਦਾ ਕਿ ਸਮਝਦਾਰ ਇਨਸਾਨ ਨੂੰ ਪਤਾ ਹੈ ਕਿ ਪਹਿਲਾਂ ਮੈਨੂੰ ਕਦਮ ਉਠਾਉਣਾ ਪੈਣਾ ਹੈ, ਕਰਨਾ ਪੈਣਾ, ਤਾਂ ਫਿਰ ਉਹਦੀ ਤਰਫੋਂ। ਇਸ ਲਈ ਕਬੀਰ ਉਧਾਰੀ ਨਾ ਚੱਲੇ ਦੁੱਖ ਪਾਵੇ ਪ੍ਰਾਣੀ। ਕਹਿੰਦੇ ਉਹਦੇ ਘਰ ਉਧਾਰ ਨਹੀਂ, ਉੱਥੇ ਜੈਸੀ ਕਰਨੀ। ਜ਼ਮੀਨ ਨੂੰ ਜੋ ਦੇਣਾ ਉਹਨਾਂ ਮੋੜਨਾ ਵੀ ਉਹੀ ਹੈ। ਕਿੱਕਰ ਦੇਵਾਂਗੇ ਕਿੱਕਰ ਮੋੜੇਗੀ, ਫਲ ਦੇਵਾਂਗੇ ਫਲ ਦਾ ਬੀਜ ਦੇਵਾਂਗੇ ਫਲ ਹੀ ਮੋੜੇਗੀ। ਇਹ ਨਹੀਂ ਕਿ ਤੁਸੀਂ ਸੇਬ ਦਾ ਅਨਾਰ ਦਾ ਬੀਜ ਬੋਇਆ ਤਾਂ ਜ਼ਮੀਨ ਨੇ ਤੁਹਾਨੂੰ ਕਿੱਕਰ ਦੇਣੀ ਹੈ, ਕੰਡੇ ਦੇਣੇ ਆ। ਨਹੀਂ, ਤੁਸੀਂ ਜੋ ਦੇਣਾ ਹੈ ਜ਼ਮੀਨ ਨੇ ਤੁਹਾਨੂੰ। ਇਹੀ ਰੱਬ ਦੇ ਘਰ ਦਾ ਨਿਯਮ ਹੈ, ਕੁਦਰਤ ਦਾ ਨਿਯਮ ਹੈ। ਇਹਨੂੰ ਤਾਂ ਨਿਊਟਨ ਨੇ ਕਿਹਾ ਤੀਸਰਾ ਨਿਯਮ ਕਿ ਹਰ ਕਿਰਿਆ ਦੀ ਪ੍ਰਤੀਕਿਰਿਆ ਹੁੰਦੀ ਹੈ, ਕਿ ਜੋ ਤੂੰ ਕਰਮ ਕਰਨਾ ਹੈ ਉਹਦਾ ਫਲ ਤੈਨੂੰ ਮਿਲ ਕੇ। ਇਹ ਵਿਗਿਆਨ ਵੀ ਕਹਿੰਦਾ, ਨਿਊਟਨ ਵਿਗਿਆਨਿਕ, ਤੀਸਰਾ ਨਿਯਮ ਪੜ੍ਹ ਲੈਣਾ ਉਹਦਾ, ਹਰ ਕਿਰਿਆ ਦੀ ਪ੍ਰਤੀਕਿਰਿਆ ਹੁੰਦੀ ਹੈ। ਇਸ ਲਈ ਇਹ ਚੀਜ਼ ਨੂੰ ਸਮਝਣਾ ਹੈ ਕਿ ਅਗਰ ਅਸੀਂ ਫਕੀਰਾਂ ਤੋਂ ਕੁਝ ਹਾਸਲ ਕਰਨਾ ਚਾਹੁੰਦੇ ਹਾਂ ਤਾਂ ਜਿੱਦਾਂ ਦੱਸਿਆ ਨਾ ਕਿ ਜੇ ਵਿਸ਼ਵਾਸ ਨਾਲ ਕਰਦੇ ਹਾਂ ਤਾਂ ਫਿਰ ਝੋਲੀਆਂ ਖੁਸ਼ੀਆਂ ਨਾਲ ਅਸੀਂ ਭਰਦੇ ਹਾਂ, ਤਾਂ ਜਿਹਨੂੰ ਵਿਸ਼ਵਾਸ ਹੀ ਹੈ ਨਹੀਂ ਤਾਂ ਫਿਰ ਉਹਨੂੰ ਹਾਸਲ ਵੀ ਕੁਝ ਨਹੀਂ ਹੁੰਦਾ। ਇਹ ਲਈ ਚਿਰਾਗ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ? ਉਮੀਦ ਹੈ ਕਿ ਹੁਣ ਤੁਹਾਨੂੰ ਇਹਦਾ ਜਵਾਬ, ਕਿਉਂਕਿ ਜੇ ਤਾਂ ਅਸੀਂ ਇਸੇ ਲਈ ਕਰ ਰਹੇ ਹਾਂ ਮੇਰਾ ਬੱਚਾ ਠੀਕ ਹੋ ਜਾਵੇ, ਮੇਰੇ ਘਰ ਦੇ ਹਾਲਾਤ ਠੀਕ ਹੋ ਜਾਣ, ਮੇਰੇ ਘਰ ਦਾ ਇਹ, ਤਾਂ ਫਿਰ ਚਿਰਾਗ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਫਿਰ ਅਸੀਂ ਉਹ ਫਕੀਰਾਂ ਦਾ ਨਾਮ ਤਾਂ ਲੈਂਦੇ ਹਾਂ ਪਰ ਪੂਜਾ ਤਾਂ ਆਪਣੇ ਘਰ ਦੀ ਕਰ ਰਹੇ ਹਾਂ, ਪੂਜਾ ਤਾਂ ਆਪਣੀਆਂ ਖੁਸ਼ੀਆਂ ਦੀ ਕਰ ਰਹੇ ਹਾਂ, ਭਗਤੀ ਤਾਂ ਆਪਣੀ ਕਰ ਰਹੇ ਹਾਂ ਕਿ ਮੈਨੂੰ ਆਹ ਚੀਜ਼ ਮਿਲੇ। ਔਰ ਅਗਰ ਕੋਈ ਕਹਦੇ ਭਾਈ ਇਹ ਕਰਦੇ ਇੰਨਾ ਚਿਰ ਹੋ ਗਿਆ ਨਹੀਂ ਹੋਇਆ ਤਾਂ ਉਹ ਕਰ, ਉਹ ਨਹੀਂ ਤਾਂ ਉਹ ਕਰ, ਔਰ ਬੰਦਾ ਕਰਦਾ ਚਲਾ ਜਾਂਦਾ ਔਰ ਹੋਰ ਜ਼ਿਆਦਾ ਝੰਜਾਲ ਵਿੱਚ ਫਸਦਾ। ਆ ਸੋਚ ਕੇ ਦੇਖਣਾ, ਜਿਨ੍ਹਾਂ ਨੇ ਘਰ 'ਚ ਜਗ੍ਹਾ ਬਣਾਈਆਂ ਇੱਦਾਂ ਹੀ ਬਣੀਆਂ ਹੋਈਆਂ ਘਰ ਦੇ ਦੁੱਖਾਂ ਨੂੰ ਦੂਰ ਕਰਨ ਦੀ ਖਾਤਰ। ਪਰ ਫਿਰ ਕਵਾਂਗੇ ਅੱਜ ਮਾਲਕ ਦੇ ਘਰ 'ਚ ਆ ਗਏ ਹੋ, ਅਗਰ ਵਿਸ਼ਵਾਸ ਰੱਖੋਗੇ ਤਾਂ ਤੁਹਾਨੂੰ ਇਹਨਾਂ ਸਾਰੇ ਭਰਮਾਂ 'ਚੋਂ, ਸਾਰੀਆਂ ਉਲਝਣਾਂ 'ਚੋਂ ਕੱਢ ਲੈਣਾ ਹੈ ਅਸੀਂ।
ਸਮਝਦੇ ਹੋ ਕਿ ਨਹੀਂ? ਹਾਂ, ਪਿਆਰ ਹੈ ਦਿਲ ਦੇ ਵਿੱਚ, ਪ੍ਰੇਮ ਹੈ ਦਿਲ ਦੇ ਵਿੱਚ ਕਿ ਮੈਂ ਪ੍ਰੇਮ ਨਾਲ ਕਰਨਾ ਚਾਹੁੰਦਾ, ਮੇਰੀ ਖੁਸ਼ੀ ਹੈ, ਤਾਂ ਭਾਈ ਜਦ ਤੱਕ ਤੇਰੀ ਖੁਸ਼ੀ ਹੈ ਕਰ, ਪਰ ਫਿਰ ਉਹ ਖੁਸ਼ੀ ਰਹਿਣੀ ਚਾਹੀਦੀ, ਡਰ ਨਹੀਂ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਬੰਦ ਕਰ ਦਿੱਤਾ ਤਾਂ ਮੈਂ ਬਰਬਾਦ ਹੋ ਜਾਣਾ, ਕੱਲ੍ਹ ਨੂੰ ਬੰਦ ਕਰ ਦਿੱਤਾ ਤਾਂ ਮੈਂ ਤਬਾਹ ਹੋ ਜਾਣਾ ਹੈ। ਕਿਉਂਕਿ ਡਰ ਨਾਲ ਨਹੀਂ ਚੱਲਣਾ, ਪ੍ਰੇਮ ਨਾਲ ਚੱਲਣਾ ਹੈ, ਮੁਹੱਬਤ ਨਾਲ ਚੱਲਣਾ ਹੈ। ਔਰ ਅਗਰ ਬੰਦਾ ਕਹਿੰਦਾ ਮੇਰੇ ਪੁਰਾਣੇ ਬਜ਼ੁਰਗ ਕਰਦੇ ਹੈ, ਤਾਂ ਬਖਸ਼ਿਸ਼ ਲੈ ਲਾ, ਕਿਉਂਕਿ ਅੱਜ ਅਸੀਂ ਬੈਠੇ।